ਅਮਰੀਕਾ ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਇਸੇ ਸਿਲਸਿਲੇ ਦੇ ਵਿੱਚ ਬੁੱਧਵਾਰ 5 ਫਰਵਰੀ ਨੂੰ ਅਮਰੀਕਾ ਦੀ ਫੌਜ ਦਾ ਇੱਕ ਜਹਾਜ਼ 104 ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਲੈਂਡ ਹੁੰਦਾ ਹੈ। ਅੱਧ ਭਾਰਤ ਦੇ ਉੱਪਰੋਂ ਦੀ ਲੰਘਦਾ ਹੋਇਆ ਜਹਾਜ਼ ਅੰਮ੍ਰਿਤਸਰ ਪਹੁੰਚਦਾ ਹੈ ਤਾਂ ਉਦੋਂ ਵੀ ਸਵਾਲ ਪੈਦਾ ਹੋਏ ਸੀ ਕਿ ਇਸ ਜਹਾਜ਼ ਨੂੰ ਅੰਮ੍ਰਿਤਸਰ ਹੀ ਕਿਉਂ ਲੈਂਡ ਕਰਵਾਇਆ ਗਿਆ ਹੈ ਤੇ ਅਮਰੀਕਾ ਦੀ ਫੌਜ ਦੇ ਜਹਾਜ਼ ਦੇ ਵਿੱਚ ਇਹਨਾਂ ਨੂੰ ਕਿਉਂ ਲਿਆਂਦਾ ਗਿਆ ਹੈ ਤੇ ਇਹਨਾਂ ਦੇ ਹੱਥ ਕੜੀਆਂ ਕਿਉਂ ਲੱਗੀਆਂ? ਸਾਰੇ ਸਵਾਲ ਉਦੋਂ ਪੈਦਾ ਹੋਏ ਸੀ। ਹੁਣ ਇੱਕ ਖਬਰ ਸਾਹਮਣੇ ਆਈ ਹੈ, ਹਿੰਦੁਸਤਾਨ ਟਾਈਮਸ ਜੋ ਇੰਗਲਿਸ਼ ਅਖਬਾਰ ਆ, ਉਸਨੇ ਦਾਅਵਾ ਕੀਤਾ ਇੱਕ ਅਫਸਰ ਦੇ ਜ਼ਰੀਏ ਕਿ 15 ਤੇ 16 ਫ਼ਰਵਰੀ ਨੂੰ ਰਾਤ ਨੂੰ 10:05 ਮਿੰਟਾਂ ਦੇ ਉੱਪਰ ਦੋ ਰਾਤਾਂ ਨੂੰ ਦੋ ਜਹਾਜ਼ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਲੈਂਡ ਹੋਣ, ਜਿਹਦੇ ਵਿੱਚ ਤਕਰੀਬਨ 119 ਭਾਰਤੀਆਂ ਨੂੰ ਲਿਆਂਦਾ ਜਾ ਰਿਹਾ ਹੈ ਜਾਂ ਉਹਨਾਂ ਨੂੰ ਅਮਰੀਕਾ ਦੀ ਸਰਕਾਰ ਦੇ ਵੱਲੋਂ ਭਾਰਤ ਲਿਆ ਕੇ ਛੱਡਿਆ ਜਾ ਰਿਹਾ ਹੈ। 119 ਭਾਰਤੀਆਂ ਨੂੰ ਹੋਰ ਡਿਪੋਰਟ ਕੀਤਾ ਜਾ ਰਿਹਾ ਹੈ ਤੇ ਦੋਵੇਂ ਜਹਾਜ਼ ਕੀ ਫੌਜ ਦੇ ਹੋਣਗੇ ਜਾਂ ਫਿਰ ਆਮ ਯਾਤਰੀਆਂ ਵਾਲੇ ਜਹਾਜ਼ ਹੋਣਗੇ, ਇਹ ਤਾਂ 15 ਤੇ 16 ਤਰੀਕ ਨੂੰ ਹੀ ਸਾਫ਼ ਹੋਵੇਗਾ। ਪਰ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜੋ ਤਕਰੀਬਨ 119 ਭਾਰਤੀਆਂ ਨੂੰ ਹੋਰ ਡਿਪੋਰਟ ਕੀਤਾ ਗਿਆ ਹੈ, ਇਹਨਾਂ ਦੇ ਲਈ ਸਾਰੇ ਮੁਕੰਮਲ ਕਰ ਲਏ ਗਏ ਨੇ ਪ੍ਰਬੰਧ। ਪਰ ਜੇਕਰ ਇਹ ਭਾਰਤ ਆ ਰਹੇ ਨੇ ਤਾਂ ਇਹਨਾਂ ਦੇ ਵਿੱਚੋਂ ਕੌਣ ਕਿਹੜੇ ਰਾਜ ਦਾ, ਇਹ ਸਵਾਲ ਵੀ ਫਿਰ ਪੈਦਾ ਹੁੰਦਾ। ਇਸ ਨੂੰ ਲੈ ਕੇ ਅਖਬਾਰ ਨੇ ਦਾਅਵਾ ਕੀਤਾ ਹੈ ਕਿ ਇੱਕ ਅਫਸਰ ਨੇ ਆਪਣਾ ਨਾਮ ਨਾ ਦੱਸਣ ਦੀ ਸੂਰਤ ਵਿੱਚ ਦੱਸਿਆ ਹੈ ਕਿ ਇਹਦੇ ਵਿੱਚ 67 ਪੰਜਾਬੀ ਨੇ, 33 ਹਰਿਆਣੇ ਤੋਂ ਨੇ, 8 ਗੁਜਰਾਤ ਦੇ ਨੇ, ਉੱਤਰ ਪ੍ਰਦੇਸ਼ ਦੇ 3 ਨੇ, 2 2 ਮਹਾਰਾਸ਼ਟਰ ਤੇ ਰਾਜਸਥਾਨ ਦੇ ਨੇ, ਇੱਕ ਇੱਕ ਹਿਮਾਚਲ ਪ੍ਰਦੇਸ਼ ਤੇ ਜੰਮੂ ਕਸ਼ਮੀਰ ਦਾ ਵੀ ਆ। ਇਹ ਜਾਣਕਾਰੀ ਅਖਬਾਰ ਦੇ ਜ਼ਰੀਏ ਸਾਹਮਣੇ ਆਈ ਆ। ਪਰ ਸਵਾਲ ਇੱਕ ਹੋਰ ਪੈਦਾ ਹੁੰਦਾ ਹੈ ਕਿ ਇੱਕ ਪਾਸੇ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਇਸ ਸਮੇਂ ਅਮਰੀਕਾ ਦੇ ਵਿੱਚ ਨੇ ਤੇ ਉੱਥੋਂ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਦੂਸਰੇ ਪਾਸੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਕੱਲ ਮੁਲਾਕਾਤ ਤੋਂ ਬਾਅਦ ਜਿਵੇਂ ਹੀ ਪ੍ਰਧਾਨ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਉਹਨਾਂ ਨੇ ਕਿਹਾ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਆਉਣਾ ਚਾਹੁੰਦੇ ਸੀ ਸਾਰੇ ਭਾਰਤੀ, ਅਸੀਂ ਉਹਨਾਂ ਨੂੰ ਵਾਪਸ ਲੈਣ ਦੇ ਲਈ ਤਿਆਰ ਹਾਂ। ਠੀਕ ਆ, ਇਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਵੀ ਸੀ। ਪਰ ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਸਵਾਲ ਉਠਾਇਆ ਗਿਆ ਕਿ ਸਾਡੇ ਨਾਗਰਿਕਾਂ ਨੂੰ ਅਸੀਂ ਆਪਣੇ ਆਪ ਵਾਪਸ ਲੈ ਜਾਵਾਂਗੇ ਜਾਂ ਫਿਰ ਉਹਨਾਂ ਨੂੰ ਤੁਸੀਂ ਆਮ ਯਾਤਰੀਆਂ ਵਾਲੇ ਜਹਾਜ਼ ਦੇ ਵਿੱਚ ਹੀ ਵਾਪਸ ਘੱਲੋ, ਜਾਂ ਫਿਰ ਉਹਨਾਂ ਦੇ ਵੱਲੋਂ ਇਤਰਾਜ਼ ਪ੍ਰਗਟ ਕੀਤਾ ਗਿਆ ਕਿ ਜੇਕਰ ਤੁਸੀਂ ਸਾਡੇ ਨਾਗਰਿਕਾਂ ਨੂੰ ਡਿਪੋਰਟ ਕਰਨਾ ਹੈ ਤਾਂ ਉਹਨਾਂ ਨੂੰ ਅਮਰੀਕਾ ਫੌਜ ਜਹਾਜ਼ ਦੇ ਵਿੱਚ ਨਾ ਲਿਆਂਦਾ ਜਾਵੇ। ਦੱਸ ਦਿੰਦੇ ਹਾਂ ਕਿ ਕੋਲੰਬੀਆ ਦੇ ਰਾਸ਼ਟਰਪਤੀ ਦੇ ਵੱਲੋਂ ਇਨਕਾਰ ਕੀਤਾ ਗਿਆ ਸੀ ਕਿ ਅਸੀਂ ਆਪਣੇ ਨਾਗਰਿਕਾਂ ਨੂੰ ਆਪ ਲੈ ਜਾਵਾਂਗੇ, ਅਸੀਂ ਉਹਨਾਂ ਨੂੰ ਅਮਰੀਕਾ ਜਹਾਜ਼ ਦੇ ਵਿੱਚ ਜੋ ਕੋਲੰਬੀਆ ਆਉਣ ਨਹੀਂ ਦੇਵਾਂਗੇ। ਕੀ ਭਾਰਤ ਦੇ ਵੱਲੋਂ ਵੀ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਸਾਬਤ ਕੀਤਾ ਜਾਵੇਗਾ ਜਾਂ ਫਿਰ ਨਹੀਂ, ਇਹ ਦੇਖਣ ਵਾਲਾ ਹੋਵੇਗਾ। ਤੇ ਇਹਨਾਂ 119 ਭਾਰਤੀਆਂ ਦੇ ਵਿੱਚ ਕੀ ਵਾਕਈ ਇਸ ਲਿਸਟ ਮੁਤਾਬਕ ਹੀ ਵਿਅਕਤੀ ਹੋਣਗੇ ਜਾਂ ਫਿਰ ਕੁਝ ਅੱਗਾ ਪਿੱਛਾ ਹੋ ਸਕਦਾ ਹੈ ਤੇ ਹੋਰ ਕਿੰਨੇ ਭਾਰਤੀ ਵਾਪਸ ਆਉਣਗੇ, ਇਸ ਦੇ ਬਾਬਤ ਵੱਖੋ ਵੱਖਰੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਧੰਨਵਾਦ।